ਹੁਸ਼ਿਆਰਪੁਰ ਪੁਲਿਸ ਨੇ ਦੇਸੀ ਕੱਟੇ ਅਤੇ 14 ਜ਼ਿੰਦਾ ਕਾਰਤੂਸਾਂ ਸਮੇਤ ਇੱਕ ਨੌਜਵਾਨ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਕਾਬੂ ਕੀਤੇ ਗਏ ਕਥਿਤ ਦੋਸ਼ੀ ਦੀ ਪਹਿਚਾਣ ਰਾਮ ਪੁੱਤਰ ਕਰਤਾਰ ਚੰਦ ਵਾਸੀ ਹਿਮਾਚਲ ਪ੍ਰਦੇਸ਼ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਮੁਕੇਰੀਆਂ ਵਿਪਨ ਕੁਮਾਰ ਨੇ ਦੱਸਿਆ ਕਿ ਥਾਣਾ ਮੁਕੇਰੀਆਂ ਦੇ ਐਸਐਚਓ ਪ੍ਰਮੋਦ ਕੁਮਾਰ ਇਲਾਕੇ 'ਚ ਚੈਕਿੰਗ ਕਰ ਰਹੇ ਸੀ ਤਾਂ ਇਸ ਦੌਰਾਨ ਮੁਕੇਰੀਆਂ ਦੇ ਵਿਸ਼ਾਲ ਫਾਰਮ ਨਜ਼ਦੀਕ ਆ ਰਹੇ ਇੱਕ ਵਿਅਕਤੀ ਨੂੰ ਰੋਕ ਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਪਾਸੋਂ ਦੇਸੀ ਕੱਟਾ ਅਤੇ 14 ਜ਼ਿੰਦਾ ਰੋਂਦ ਬਰਾਮਦ ਹੋਏ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ। ਮੁਕੇਰੀਆਂ ਤੋਂ HoshiarpurNews ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਸਾਹਿਬ ਹੁਸ਼ਿਆਰਪੁਰ ਵੱਲੋਂ ਜਿਹੜੀ ਨਜਾਇਜ਼ ਅਸਲੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈ ਮੁਕੇਰੀਆਂ 'ਚ ਰਹਿੰਦਾ ਹੈ ਔਰ ਅਸਲ 'ਚ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ ਔਰ ਇਹਦੇ ਪਾਸ ਨਜਾਇਜ਼ ਵੈਪਨ ਹੈ। ਇਸ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੀ ਟੀਮ ਇੰਸਪੈਕਟਰ ਪ੍ਰਮੋਦ ਕੁਮਾਰ ਐਸਐਚਓ ਮੁਕੇਰੀਆਂ ਅਤੇ ਉਹਨਾਂ ਦੇ ਨਾਲ ਹੋਰ ਫੋਰਸ, ਅਸੀਂ ਸਾਰੀ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਇਹ ਇੱਥੇ ਸ਼ਹਿਰ ਦੇ ਵਿੱਚ ਇੱਕ ਪ੍ਰਾਈਵੇਟ ਹਸਪੀਟਲ ਦੇ ਓਨਰ ਹੈਗੇ ਆ, ਉਹਨਾਂ ਦੇ ਘਰ ਐਜ਼ ਸਰਵੈਂਟ ਕੰਮ ਕਰਦਾ। ਅਸੀਂ ਇਹਨੂੰ ਰਾਉਂਡ ਅਪ ਕਰਕੇ ਇਸ ਤੋਂ ਪੁੱਛਗਿੱਛ ਕੀਤੀ ਔਰ ਪੁੱਛਗਿੱਛ ਦੇ ਦੌਰਾਨ ਇਸ ਨੇ ਜਿਹੜਾ ਇੱਕ ਕੰਟਰੀ ਮੇਡ ਪਿਸਟਲ ਤੇ 14 ਲਾਈਵ ਕਾਰਟ੍ਰਿਜ ਉਹਦੇ ਜਿਹੜੇ ਸਾਨੂੰ ਬਰਾਮਦ ਕਰਾਏ। ਇਸ ਦੇ ਖਿਲਾਫ ਮੁਕੱਦਮਾ ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ ਥਾਣਾ ਮੁਕੇਰੀਆਂ 'ਚ ਦਰਜ ਰਜਿਸਟਰ ਕਰਕੇ ਇਸ ਦੀ ਜਿਹੜੀ ਪੁੱਛਗਿੱਛ ਜਾਰੀ ਹੈ ਔਰ ਜੋ ਵੀ ਇਸ ਵੱਲੋਂ ਇਸ ਅਸਲੇ ਦੇ ਨਾਲ ਵਾਰਦਾਤਾਂ ਕੀਤੀਆਂ ਨੇ ਜਾਂ ਇਸ ਸੰਬੰਧੀ ਹੋਰ ਇਹਨੇ ਕੋਈ ਵੀ ਗਲਤ ਜਿਹੜੀ ਅੰਜਾਮ ਦਿੱਤਾ ਕੰਮ ਨੂੰ, ਅਸੀਂ ਉਹ ਜਿਹੜਾ ਪੂਰਾ ਤਫਤੀਸ਼ ਦਾ ਵਿੱਚ ਲਿਆ ਕੇ ਅਤੇ ਕਾਰਵਾਈ ਕਰ ਰਹੇ ਹਾਂ। ਇਸ ਤੋਂ ਬਹੁਤ ਹੀ ਡੂੰਘਾਈ ਨਾਲ ਸਾਇੰਟੀਫਿਕ ਤਰੀਕੇ ਨਾਲ ਪੁੱਛਗਿੱਛ ਕੀਤੀ ਗਈ ਹੈ ਔਰ ਇਸਨੇ ਇਹ ਦੱਸਿਆ ਕਿ ਇਸਨੇ ਇਹ ਜਿਹੜਾ ਅਸਲਾ ਸੀ, ਇਹ ਜਲੰਧਰ ਦੇ ਲਾਗੇ ਕਿਸੇ ਜਿਹੜਾ ਪ੍ਰਵਾਸੀ ਹੈਗਾ ਸੀ ਮਜ਼ਦੂਰ ਯੂਪੀ ਤੋਂ, ਇਹਨੂੰ ਉਹਦੇ ਨਾਂ ਔਰ ਐਡਰੈਸ ਦਾ ਨਹੀਂ ਪਤਾ। ਅਸੀਂ ਉਹਦੀ ਡੂੰਘਾਈ ਨਾਲ ਪੜਤਾਲ ਹੋਰ ਕਰ ਰਹੇ ਹਾਂ ਤਾਂ ਕਿ ਅਸੀਂ ਇਹਦੇ ਬੈਕਵਰਡ ਲਿੰਕਸ ਤੇ ਪਹੁੰਚ ਸਕੀਏ। ਉਸ ਤੋਂ ਇਹਨੇ ਕਰੀਬ 4 ਸਾਲ ਪਹਿਲਾਂ 5000 ਰੁਪਏ 'ਚ ਖਰੀਦਿਆ ਸੀ ਤੇ ਅਜੇ ਇਹ ਬਹੁਤ ਹੀ ਅਰਲੀ ਸਟੇਜ ਹੈਗੀ ਹੈ। ਅਸੀਂ ਸਾਰੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾ ਕੇ ਇਹਦਾ ਰਿਮਾਂਡ ਲਿਆ, ਰਿਮਾਂਡ ਹਾਸਲ ਕੀਤਾ ਔਰ ਇਹਦੀ ਹੋਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.